ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350ਵਾਂ ਸ਼ਹੀਦੀ ਸਪਤਾਹ ਮਨਾਇਆ ਜਾਣਾ ਹੈ। ਇਸ ਸਪਤਾਹ, ਇਸ ਸ਼ਹੀਦੀ ਸਮਾਗਮ ਸੰਬੰਧੀ ਪੰਜਾਬ ਸਰਕਾਰ ਨੇ ਆਪਣੇ ਤੌਰ ਤੇ ਪ੍ਰਬੰਧ ਕੀਤੇ ਹਨ ਉਹਨਾਂ ਸ਼ਰਧਾਲੂਆਂ ਵਾਸਤੇ, ਜਿਨ੍ਹਾਂ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸਮਾਗਮ ਦੇ ਦੌਰਾਨ ਪਹੁੰਚਣਗੇ। ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲੈਣ, ਉਹਨਾਂ ਪ੍ਰਬੰਧਾਂ ਦੇ ਮੁਆਇਨੇ ਕਰਨ ਵਾਸਤੇ ਅੱਜ ADGP Arpit Shukla ਹੋਰਾਂ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਦੌਰਾ ਕੀਤਾ ਅਤੇ ਪ੍ਰੈਸ ਦੇ ਮੁਖਾਤਿਬ ਹੋਏ। ਆਓ ਸੁਣਦੇ ਹਾਂ ਕਿ ਕੀ ਕਿਹਾ ਉਹਨਾਂ ਨੇ ਇਹਨਾਂ ਪ੍ਰਬੰਧਾਂ ਬਾਰੇ, ਇਹਨਾਂ ਤਿਆਰੀਆਂ ਬਾਰੇ।
ਸਮੀਖਿਆ ਕਰਨ ਲਈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਅੱਜ ਇੱਕ ਮੀਟਿੰਗ ਇੱਥੇ ਅਨੰਦਪੁਰ ਸਾਹਿਬ ਵਿਖੇ ਰੱਖੀ ਗਈ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬਹੁਤ ਵੱਡਾ ਇਕੱਠ ਲੋਕਾਂ ਦਾ ਇੱਥੇ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਤਕਰੀਬਨ 50 ਲੱਖ ਸ਼ਰਧਾਲੂਆਂ ਦੇ ਪਹੁੰਚਣ ਦੀ ਇੱਥੇ ਸਾਨੂੰ ਉਮੀਦ ਹੈ। ਸੋ ਇੰਨੇ ਵੱਡੇ ਪੱਧਰ ਤੇ ਜਿਹੜੇ ਸਾਡੇ ਰਹਿਣ ਦੇ ਇੰਤਜ਼ਾਮਾਤ ਨੇ ਔਰ ਸਿਵਿਕ ਐਮਿਨਿਟੀਜ਼ ਹੈ, ਜਿਹੜਾ ਉਹਨਾਂ ਦਾ ਟਰਾਂਸਪੋਰਟੇਸ਼ਨ ਪਲਾਨ ਹੈ, ਜਿਹੜਾ ਸਿਕਿਉਰਿਟੀ ਦੇ ਬੰਦੋਬਸਤ ਹੈ, ਜਿਹੜੇ ਟ੍ਰੈਫਿਕ ਰੈਗੂਲੇਸ਼ਨ ਹੈ, ਜਿਹੜਾ VVIP ਪ੍ਰਬੰਧਨ ਹੈ, ਇਸ ਤੋਂ ਇਲਾਵਾ ਲੰਗਰ ਔਰ ਬਾਕੀ ਜਿਹੜੇ ਤਮਾਮ ਤਰ੍ਹਾਂ ਦੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ, ਉਹ ਸਾਰਿਆਂ ਦੀ ਇੱਥੇ ਸਮੀਖਿਆ ਕੀਤੀ ਗਈ। ਔਰ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਕਿ ਜਿਹੜਾ ਇਹ ਬਹੁਤ ਪਾਵਨ ਇੱਕ ਪਰਵ, ਇੱਕ ਦਿਹਾੜਾ ਆ ਰਿਹਾ ਹੈ, ਉਸ ਦੀ ਪੂਰਾ ਐਡਮਿਨਿਸਟ੍ਰੇਸ਼ਨ, ਮੈਨੂੰ ਖੁਸ਼ੀ ਹੈ ਕਿ ਪੁਲਿਸ ਵੱਲੋਂ, ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਸ ਦੀ ਤਿਆਰੀਆਂ ਬਹੁਤ ਢੁਕਵੇਂ ਤਰੀਕੇ ਨਾਲ ਕੀਤੀਆਂ ਗਈਆਂ।
ਸਰ,
ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਮੈਂ ਦੱਸਿਆ ਕਿ ਜਿਹੜਾ ਹਰ ਵਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿਛਲੇ ਇੰਤਜ਼ਾਮਾਤ ਨਾਲੋਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਇੰਤਜ਼ਾਮ ਕਰੀਏ। ਸੋ ਜਿੰਨੀ ਵੀ ਸਾਡੀ ਸੁਰੱਖਿਆ ਦੇ ਲੋੜ ਹੋਏਗੀ, ਹੁਣ ਤੱਕ ਸਾਨੂੰ ਉਮੀਦ ਹੈ ਕਿ ਲਗਭਗ 9 ਤੋਂ 10 ਹਜ਼ਾਰ ਸਾਡੇ ਪੁਲਿਸ ਮੁਲਾਜ਼ਮ ਔਰ ਸੀਨੀਅਰ ਆਫਸਰਸ, DIG, IG ਔਰ SSP commandant level ਦੇ ਅਧਿਕਾਰੀਆਂ ਨੂੰ ਇੱਥੇ ਵੱਖ-ਵੱਖ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ, ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਫੇਸ ਨਾ ਕਰਨੀ ਪਵੇ। ਜਿਹੜਾ ਸਾਡਾ ਸਾਰਾ ਅਨੰਦਪੁਰ ਸਾਹਿਬ ਦਾ ਏਰੀਆ ਹੈ, ਇਸ ਨੂੰ ਵੱਖ-ਵੱਖ ਜ਼ੋਨ ਦੇ ਵਿੱਚ ਅਸੀਂ ਤਕਸੀਮ ਕੀਤਾ ਹੈ।
ਕਿੰਨੇ ਜ਼ੋਨ ਸਰ?
ਇਹਦੇ 'ਚ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ, ਲਗਭਗ 9 ਦੇ 9 ਜ਼ੋਨਸ ਅਸੀਂ ਹੁਣ ਤੱਕ ਆਈਡੈਂਟੀਫਾਈ ਕੀਤੇ ਹੈ, ਜਿਸ ਦੇ ਵਿੱਚ ਪਾਰਕਿੰਗ ਇੱਕ ਵੱਖਰਾ ਜ਼ੋਨ ਹੈ, ਟ੍ਰੈਫਿਕ ਡਾਇਵਰਸ਼ਨ ਨੂੰ ਇੱਕ ਵੱਖਰਾ ਅਦਾਰਾ ਅਸੀਂ ਮੰਨਿਆ ਹੈ, ਜਿਹੜਾ ਲੋਕਾਂ ਦੇ ਰਹਿਣ ਦੀ ਟੈਂਟ ਸਿਟੀ ਹੈ ਉਸ ਨੂੰ, ਜਿਹੜੇ ਇੱਥੇ ਮੇਨ ਸਾਡੇ ਸੈਂਕਟਮ ਸੈਂਕਟੋਰਮ ਹੈ, ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ, ਤਖਤ ਸਾਹਿਬ, ਇਹਨਾਂ ਸਾਰਿਆਂ ਨੂੰ ਵੱਖ-ਵੱਖ ਸੈਕਟਰਾਂ ਦੇ ਵਿੱਚ ਵੰਡ ਕੇ ਔਰ ਇਸ ਦੇ ਨਾਲ ਜਿਹੜੇ ਮੇਨ ਫੰਕਸ਼ਨ ਵਿਰਾਸਤ ਖਾਲਸਾ ਦੇ ਵਿੱਚ ਹੋਣੇ ਆ, ਇਹਨਾਂ ਸਾਰਿਆਂ ਨੂੰ ਅਸੀਂ ਵੱਖ-ਵੱਖ ਜਿਹੜੀ ਲੋੜ ਮੁਤਾਬਕ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਪਲਾਨ ਕੀਤੇ। ਦਿੱਕਤ ਤਾਂ ਹੁਣ ਦੇਖੋ, ਜੋ ਜੋ ਕੰਸਟ੍ਰੇਂਟਸ ਹੈਗੇ ਉਹ ਤਾਂ ਹੈਗੀ ਹੈ। ਇਹ ਇਤਿਹਾਸਕ ਗਲੀਆਂ ਨੇ, ਇਤਿਹਾਸਕ ਜਗ੍ਹਾ ਨੇ, ਸੋ ਲੇਕਿਨ ਫਿਰ ਵੀ ਅਸੀਂ ਪੂਰੀ ਤਰ੍ਹਾਂ ਪਲਾਨ ਕੀਤਾ ਹੈ ਕਿ ਉੱਥੇ ਨੋ ਟ੍ਰੈਫਿਕ ਜ਼ੋਨਸ ਬਣਾਏ ਹੈ ਤਾਂ ਕਿ ਉੱਥੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ ਔਰ ਵਨ ਵੇ ਜ਼ੋਨਸ ਕਈ ਅਸੀਂ ਨਿਰਧਾਰਿਤ ਕੀਤੇ ਹੈ ਤਾਂ ਕਿ ਸ਼ਰਧਾਲੂ ਇੱਕ ਪਾਸਿਓਂ ਆਉਣ ਔਰ ਦੂਜੇ ਪਾਸਿਓਂ ਨਿਕਲ ਜਾਣ। ਇਸ ਦੇ ਨਾਲ ਨਾਲ ਅਸੀਂ ਲੋਕਾਂ ਦੀ ਇਮਦਾਦ ਲਈ help centres, help desks civil administration ਵੱਲੋਂ, ਪੁਲਿਸ ਵੱਲੋਂ ਵੱਖ-ਵੱਖ ਸਥਾਨਾਂ ਤੇ ਹੈਲਪ ਡੈਸਕ ਬਣਾਈਆਂ ਹੋਈਆਂ ਤਾਂ ਕਿ ਜਿਹੜੇ ਯਾਤਰੀ ਆ ਉਹਨਾਂ ਨੂੰ ਉਹਨਾਂ ਦੀ ਹੈਲਪ ਕੀਤੀ।